ਸਰ, ਅਜੇ ਤਾਂ ਘੱਟੇ ਆ ਰਹੀ ਨੇ ਜੀ, ਦੋ ਦੋ ਤਿੰਨ ਤਿੰਨ ਢੇਰੀਆਂ ਆ ਰਹੀਆਂ ਲੈ ਕੇ ਆੜ੍ਹਤੀ ਕੋਲ ਜੀ।
ਇਹਨਾਂ ਦੀ ਕਪੈਸਿਟੀ ਤੋਂ ਪਤਾ ਲੱਗੇ। ਕਿੰਨੇ ਕੁ ਭਰਤੀ ਕਰ ਦਿੰਦੇ ਆ, ਕਿੰਨੇ ਕੱਟਾ ਭਰ ਦਿੰਦੇ ਆ ਰੋਜ਼?
रोज को कभी 400 होता है, 500 होता है।
माल पड़ा है तो कहाँ के हो?
नेपाल का।
कितने किलो की भर्ती करते हैं?
ਸਰ, 35-500 ਦੀ ਭਰਤੀ ਹੈ ਜੀ, 600 ਗ੍ਰਾਮ ਹੁੰਦਾ ਹੁਣ ਦੋ ਬੋਰੀ ਦੇ ਵਿੱਚ।
ਝੰਜੇੜੀ ਤਾਂ 4.5 ਏਕੜ ਦੇ ਵਿੱਚ ਟੈਸਟਿੰਗ ਲੱਗੀ ਹੋਈ ਹੈ।
ਇਸ ਕਰਕੇ ਹੀ ਬੜੇ ਦਿਨ ਪਹਿਲਾਂ ਹੀ ਸ਼ੁਰੂ ਕੀਤਾ ਇਸ ਵਾਰ ਸਰਕਾਰ ਨੇ ਵੀ ਆਹ ਜਿਹੜੀ ਪਿਛਲੀ ਵਾਰ ਖੱਜਲ ਖਰਾਬੀ ਹੋਈ ਉਹਨਾਂ
ਲਿਫਟਿੰਗ ਹੋਣੀ ਨਹੀਂ ਜੀ ਹੁਣ ਤੱਕ?
ਨਹੀਂ, ਹੋਈ ਨਹੀਂ ਜੀ, ਕੋਈ ਨਹੀਂ।
ਅੱਜ ਸਟਾਰਟ ਹੋਈ ਹੈ।
ਅੱਜ ਹੋ ਜਾਏਗੀ।
ਨਹੀਂ, ਹੋ ਗਈ ਕਿ ਹੋਣੀ ਕਿ ਹੋ ਰਹੀ ਹੈ?
ਅੱਜ ਦੋ ਟਰੱਕ ਹੋ ਗਏ।
ਭਰ ਰਹੀਆਂ ਨੇ ਟਰਾਲੀਆਂ। ਟਰਾਲੀਆਂ ਖੜੀਆਂ ਨੇ ਭਰੇ। ਕੱਲ੍ਹ ਹੀ ਅਜੇ ਪਾਸ ਹੋਏ ਨੇ।
ਐਗਰੀਮੈਂਟ ਕੱਲ੍ਹ ਹੋਇਆ ਸਰ, ਐਗਰੀਮੈਂਟ ਕੱਲ੍ਹ ਹੋਈ।
ਇਹ ਦੰਦੀ ਹੈ ਬਾਰਦਾਨੇ ਦੀ ਦੁਕਾਨ 'ਚ ਬਚਾਉਣੇ ਦਾ।
ਮਿਲਰ ਬਾਰਦਾਨਾ ਲੱਗੇਗਾ ਪਹਿਲਾਂ।
ਪਤਾ ਨਹੀਂ ਸਾਨੂੰ ਨਵਾਂ ਬਾਰਦਾਨਾ ਮਿਲਣਾ ਹੈ।
ਪਹਿਲਾਂ ਮਿਲਰ ਮਿਲਰ ਦੇ ਬਾਕੀ ਤੁਹਾਡਾ ਪਹੁੰਚਦਾ ਹੋਏਗਾ।
ਮਿਲਰ ਦਾ ਮਿਲਰ ਦੇ ਸਰ, ਜੇ ਮਿਲਰ ਦਾ ਲੱਗਣਾ ਹੈ, ਮਿਲਰ ਤੋਂ ਲਵਾ ਲਓ।
ਜਿਸ ਦਿਨ ਤੁਹਾਨੂੰ ਕੱਲ੍ਹ ਨੂੰ ਤੁਹਾਡਾ ਬਾਰਦਾਨਾ ਪਹੁੰਚਦਾ ਹੋ ਜਾਏਗਾ।
ਬਸ ਠੀਕ ਹੈ ਜੀ।
ਬਾਰਦਾਨਾ ਸ਼ੁਰੂ ਹੋ ਗਿਆ।
ਠੀਕ ਹੈ।
ਬਾਕੀ ਤੁਹਾਡੀ ਦੁਕਾਨ ਤੇ ਪਹੁੰਚੇ, ਕਿਤੇ ਜਾਣ ਦੀ।
ਨਹੀਂ, ਬੋਲੀ ਹੋਣ ਦੇ ਬਾਅਦ ਫਿਰ ਜ਼ਿਮੀਂਦਾਰ ਬੈਠਾ ਜਾਂਦਾ, ਡਿਲੇ ਹੋ ਜਾਂਦਾ ਕੰਮ ਸਾਰਾ।
ਇਹ ਬਿਲਕੁਲ ਠੀਕ ਹੈ।
ਹਾਂਜੀ।
ਠੀਕ ਹੈ ਜੀ ਗੱਲ।
ਠੀਕ।
ਐਡਵਾਂਸ ਆੜ੍ਹਤੀ ਦੀ ਦੁਕਾਨ ਤੇ ਬਾਰਦਾਨਾ ਅੱਗੇ ਪਿਆ ਹੁੰਦਾ ਤਾ।
ਵੈਸੇ ਤਾਂ ਐਡਵਾਂਸ ਹੀ ਹੁੰਦਾ ਹੈ।
ਹਾਂ, ਬਿਲਕੁਲ।
ਇਸ ਵਾਰੀ ਇਹ ਪ੍ਰੈਕਟਿਸ ਹੈ ਨਹੀਂ।
ਨਹੀਂ, ਤੁਹਾਡੇ ਕੋਲ ਆ ਨਹੀਂ ਰਿਹਾ ਕਿ ਸਪਲਾਈ ਨਹੀਂ ਦੇ ਰਹੇ?
ਹਲੇ ਜੀ ਆ ਹੀ ਨਹੀਂ ਰਿਹਾ ਹਲੇ।
ਕੱਲ ਹੋਇਆ ਕਹਿੰਦੇ ਅੱਜ।
5 ਵਜੇ ਤੋਂ ਬਾਅਦ ਰੇਟ ਲੱਗਦੇ ਆ।
ਫਿਰ ਬਾਰਦਾਨਾ ਆਉਂਦਾ ਜੀ।
ਇੰਸਪੈਕਟਰ ਸਾਹਿਬ ਕਹਿੰਦੇ ਗੋਦਾਮ ਮੈਂ ਚੱਕ ਲਿਆ ਜਾ ਕੇ ਜੀ।
ਫਿਰ ਕੰਮ ਲੇਟ ਹੋ ਜਾਂਦਾ, ਫਿਰ ਕਦ ਭਰੂ ਲੇਬਰ?
ਇਹ ਪ੍ਰੋਬਲਮ ਹੋਣੀ ਨਹੀਂ ਚਾਹੀਦੀ, ਕਹਿਣ ਦਾ ਮਤਲਬ ਹੈ।
ਹਾਂ।
ਹੋਣ ਦਿੰਦੇ ਜੀ, ਇਸ ਵਾਰ ਨਹੀਂ ਹੋਣ ਦਿੰਦੇ।
ਬਸ ਠੀਕ ਹੈ ਜੀ।
ਇੰਸਪੈਕਟਰ ਸਾਹਿਬ।
ਜਿਹੜੇ ਬਾਰਦਾਨੇ ਦੀ, ਇੱਕ ਮਿੰਟ, ਜਿਹੜੇ ਬਾਰਦਾਨੇ ਦੀ ਆ, ਉਹ ਕਹਿੰਦੇ ਸਾਡੇ ਕੋਲ ਪਹੁੰਚਿਆ ਨਹੀਂ ਜਾਂਦਾ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਸਰ, ਕੋਈ ਨਹੀਂ, ਐਗਰੀਮੈਂਟ ਹੋ ਗਈ। ਪਹਿਲਾਂ ਮਿਲਰ ਬਾਰਦਾਨਾ ਸੌਲਟ ਹੁੰਦਾ, ਮਿਲਰ ਬਾਰਦਾਨਾ ਦਿੱਤਾ ਜਾਊਗਾ ਤੇ ਬਾਅਦ ਜਦੋਂ ਨਵਾਂ ਬਾਰਦਾਨਾ ਲੱਗੇਗਾ 50% ਤੋਂ ਬਾਅਦ, ਫਿਰ ਇਹਨਾਂ ਨੂੰ ਨਾਲ ਦੀ ਨਾਲ ਪਹੁੰਚਾ ਦਿੱਤਾ ਜਾਊਗਾ।
ਤੇ ਪਹਿਲਾਂ ਕੀ ਸੀਗਾ, ਆੜ੍ਹਤੀਏ ਕੋਲ ਪਹਿਲੇ ਬਾਰਦਾਨਾ ਪਹੁੰਚਿਆ ਜਾਂਦਾ ਸੀ, ਇਸ ਤਰ੍ਹਾਂ
ਸਰ, ਇਸ ਤਰ੍ਹਾਂ ਨਹੀਂ ਹੁੰਦਾ। ਉਹ ਦੇਖੋ ਬਾਰਦਾਨਾ
ਨਹੀਂ, ਜੇ 16 ਸਤੰਬਰ ਦੀ ਸ਼ੁਰੂ ਹੋਈ ਖਰੀਦ, 17 ਜਦੋਂ ਦੀ ਹੋਈ ਹੈ, ਤੇ ਇਹਦਾ ਮਤਲਬ 10 ਦਿਨ ਕੁਝ ਨਹੀਂ ਹੋਇਆ?
ਸਰ, ਕਿਉਂ ਨਹੀਂ ਹੋਏਗਾ ਜੀ, ਉਹ ਖਰੀਦ ਹੋਈ ਵੀ ਹੈ ਜੀ।
ਨਹੀਂ, ਪਾਇਆ ਕਿੱਥੇ ਬਾਰਦਾਨਾ ਫਿਰ, ਕਿੱਥੇ ਪਾਇਆ? ਸਮਾਲ ਕਹਿ ਰਹੇ ਬਾਰਦਾਨਾ ਅਵੇਲੇਬਲ।
ਮਿਲਰ ਬਾਰਦਾਨਾ ਪਾਇਆ ਵੀ ਆ, ਦੇਖੋ ਮਿਲਰ ਬਾਰਦਾਨਾ ਪਿਆ ਜੀ, ਉਹ ਬਾਰਦਾਨਾ ਪਿਆ।
ਹੁਣ ਸਭ ਠੀਕ ਹੈ?
ਹਾਂਜੀ।
ਕਿ ਹੁਣ ਉਹਨਾਂ ਨੂੰ ਬਾਰਦਾਨਾ ਟਾਈਮ ਸਿਰ ਮਿਲੇਗਾ?
ਐ ਸਾਰਾ ਕੁਝ।
ਸ਼ਬਦ ਵਾਪਸ ਲਓ, ਸ਼ਬਦ ਵਾਪਸ ਲਓ ਪਹਿਲਾਂ, ਮੇਰੇ ਬਾਰੇ ਨਹੀਂ ਇਹ ਕਹਿ ਸਕਦੇ।
ਹਾਂਜੀ, ਆ ਜਾਓ ਜੀ, ਬੈਠੋ, ਬੈਠੋ, ਬੈਠ ਕੇ ਖਤਮ ਕਰੋ।
ਲਾ ਲੈਂਦਾ।
ਇੱਕ ਗੱਲ ਮੈਂ ਇੱਕ ਧੁਰਾਲੀ ਪਿੰਡ ਵਾਸਤੇ ਗ੍ਰਿਡ ਵਾਸਤੇ ਜਗ੍ਹਾ ਲੱਗੀ ਗਈ ਹੈ, ਮਤਾ ਪੈ ਗਿਆ ਸਾਰਾ ਕੁਝ। ਡੀਸੀ ਆਫਿਸ ਦੇ ਨਾਂ ਨਹੀਂ ਹੋ ਰਿਹਾ ਜੀ, ਇਹੋ ਜਿਹਾ ਕਹਿ ਕੇ ਕੰਮ ਕਰਾ ਦਿਓ, ਸਾਡੇ ਏਰੀਏ ਮਾ ਗ੍ਰਿਡ ਦੀ ਬਹੁਤ ਘਾਟ ਹੈ।
ਭੇਜੋ ਇਹਨਾਂ ਦਾ ਪ੍ਰਪੋਜ਼ਲ ਕਿੱਥੇ ਹੈ?
ਭੇਜਿਆ ਬਾਈ।
ਮੈਂ ਤੇ ਅੱਜ ਐਕਸੀਐਮ ਨੂੰ ਸਵੇਰੇ ਬੁਲਾਇਆ ਸੀ।
ਜਿਹੜਾ ਧੁਰਾਲੀ ਅਸੀਂ ਜ਼ਮੀਨ ਦਵਾਤੀ।
ਨਹੀਂ, ਮੇਰੇ ਕੋਲ ਭੇਜੋ ਨਾ, ਇੱਕ ਉੱਥੇ ਭੇਜਿਆ, ਉਹਦੀ ਕਾਪੀ ਮੈਨੂੰ ਭੇਜ ਦਿਓ, ਮੈਂ ਪਰਸਿਊ ਕਰਵਾ ਲੈਂਦਾ।
ਕਰਾ ਦਿਓ ਜੀ, ਹੁਣ ਮਸੋਂ ਮੰਨੇ।
ਇਸ ਤਰ੍ਹਾਂ ਹੈ, ਲਾਸਟ ਈਅਰ ਝੋਨੇ ਦੀ ਖਰੀਦ ਦੇ ਸਮੇਂ ਬਹੁਤ ਸਾਰੀ ਖੱਜਲ ਖਰਾਬੀ ਕਿਸਾਨਾਂ ਨੂੰ, ਆੜ੍ਹਤੀ ਭਾਈਚਾਰੇ ਨੂੰ ਆਈ ਸੀ ਔਰ ਉਹਦੇ ਪਿੱਛੇ ਬੁਨਿਆਦੀ ਕਾਰਨ ਸੀ ਕਿ ਕੇਂਦਰ ਸਰਕਾਰ ਦਾ ਜਿਹੜਾ ਰਵੱਈਆ ਰਿਹਾ ਹੈ, ਉਹ ਬੜਾ ਨੈਗੇਟਿਵ ਸੀ। ਔਰ ਇਸ ਵਾਰ ਹਾਲਾਂਕਿ ਪੰਜਾਬ ਬਹੁਤ ਵੱਡੀ ਆਪਦਾ ਚੋਂ ਵੀ ਗੁਜ਼ਰ ਰਿਹਾ ਹੈ, ਬਾਵਜੂਦ ਇਸ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਬੜੀਆਂ ਸਖਤ ਇੰਸਟਰਕਸ਼ਨਾਂ ਹੈ ਕਿ ਇੱਕ ਤੇ ਝੋਨੇ ਦੀ ਖਰੀਦ ਜਿਹੜੀ ਸਮੂਥਲੀ ਹੋਵੇ, ਔਰ ਸਭ ਤੋਂ ਜ਼ਰੂਰੀ, ਚਾਹੇ ਉਹ ਕਿਸਾਨ ਹੈ, ਚਾਹੇ ਸਾਡਾ ਆੜ੍ਹਤੀ ਭਾਈਚਾਰਾ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੋ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਖਰੜ ਮੰਡੀ 'ਚ ਆਏ ਸੀ ਔਰ ਕਿਉਂਕਿ ਹਜੇ ਇਨੀਸ਼ੀਅਲ ਸਟੇਜ ਹੈ, ਝੋਨੇ ਦੀ ਆਮਦ ਹਜੇ ਸ਼ੁਰੂ ਹੋਈ ਹੈ, ਲੇਕਿਨ ਇਹ ਆ ਵੀ ਜਿੰਨਾ ਕੁ ਮੈਨੂੰ ਸਾਰੇ ਜਿਹੜੇ ਸਾਡੇ ਅਫੀਸ਼ੀਅਲਸ ਆ ਇੱਥੇ, ਡੀਐਫਐਸਸੀ ਸਾਹਿਬ, ਮੈਡਮ ਔਰ ਚਾਹੇ ਸ਼ੈਲਰਾਂ ਨਾਲ ਤਾਲਮੇਲ ਦੀ ਗੱਲ ਹੈ, ਉਹ ਸਾਰੀ ਅਸੀਂ ਪ੍ਰਪੇਅਰ ਹੈ। ਇਸ ਵਾਰ ਪਹਿਲਾਂ ਨਾਲੋਂ ਤਿਆਰੀ ਹੈ ਬਿਹਤਰ ਔਰ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਮੰਡੀ ਜਿਹੜੇ ਆਏ ਸੀ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਸਾਡਾ ਮਕਸਦ ਇੱਕੋ ਹੀ ਸੀ, ਮੇਰਾ ਆਉਣ ਦਾ ਪਰਪਸ ਵੀ ਇਹੀ ਹੈ ਵੀ ਖਰੀਦ ਜਿਹੜੀ ਆ ਉਹ ਚੰਗੀ ਤਰੀਕੇ ਨਾਲ ਹੋ ਜਾਏ, ਕਿਸੇ ਦਾ ਨੁਕਸਾਨ ਨਾ ਹੋਵੇ, ਖੱਜਲ ਖਰਾਬੀ ਨਾ ਹੋਵੇ ਔਰ ਸਾਰੇ ਜਿਹੜੇ ਸਟੇਕ ਹੋਲਡਰ ਹੈ ਉਹ ਤੈਅ ਸਮੇਂ ਦੇ ਹਿਸਾਬ ਨਾਲ ਆਪਣਾ ਆਪਣਾ ਕੰਮ ਕਰ ਲੈਣ।
ਆਈ ਵਾਰੀ ਨਾ ਕਿਸਾਨਾਂ ਲਿਫਟਿੰਗ ਦੀ ਪ੍ਰੋਬਲਮ ਰਹਿੰਦੀ ਹੈ।
ਜੀ।
ਤੇ ਜਿਹੜੀ ਲਿਫਟਿੰਗ ਹੈ ਉਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ, ਜੇ ਗੱਲ ਕਰੀਏ ਆਪਾਂ 7-8 ਸਾਲਾਂ ਤੋਂ ਜਾਰੀ ਹੈ ਕਿ ਜਿਹੜੇ ਇਹ ਆੜ੍ਹਤੀ ਹੈ ਇੱਕੋ ਗੱਲ ਦਾ ਕਹਿ ਰਹੇ ਵੀ ਸਾਨੂੰ ਲਿਫਟਿੰਗ ਨਹੀਂ ਸਮਝਦਾ। ਇੱਕੋ ਠੇਕੇਦਾਰ ਹੈ, ਪਤਾ ਨਹੀਂ ਇਸ ਵਾਰੀ ਠੇਕਾ ਬਦਲਿਆ ਹੈ ਉਹੀ ਹੈ।
ਇਹ ਇਸ ਤਰ੍ਹਾਂ ਹੈ, ਲਿਫਟਿੰਗ ਵਾਲਾ ਵਾਜਬ 7-8 ਸਾਲ ਤਾਂ ਨਹੀਂ ਕਹਿ ਸਕਦੇ ਮੈਂ, ਪਿਛਲੇ ਸਾਲ ਦਾ ਤਾਂ ਜ਼ਰੂਰ ਤੁਹਾਨੂੰ ਆਲਰੇਡੀ ਮੈਂ ਕਹਿ ਚੁੱਕਿਆ ਵੀ ਉਹਦੇ 'ਚ ਕੁਝ ਕਮੀਆਂ ਰਹੀਆਂ। ਸੋ ਇਹ ਵੀ ਇਨਸ਼ੋਰ ਅੱਜ ਕੀਤਾ ਹੈ ਵੀ ਲਿਫਟਿੰਗ ਟਾਈਮਲੀ ਸ਼ੁਰੂ ਹੋ ਜਾਏ ਔਰ ਜੋ ਮੈਨੂੰ ਸਾਡੇ ਜਿਹੜੇ ਇੱਥੇ ਸਾਡੇ ਅਫੀਸ਼ੀਅਲਸ ਨੇ ਉਹਨਾਂ ਨੇ ਦੱਸਿਆ ਕਿ ਲਿਫਟਿੰਗ ਦਾ ਕੰਮ ਸਟਾਰਟ ਹੋਇਆ ਹੈ। ਹਜੇ ਵੈਸੇ ਜਿਹੜਾ ਝੋਨਾ ਹੈ, ਪੈਡੀ ਬਹੁਤ ਘੱਟ ਆਈ ਹੈ, ਲੇਕਿਨ ਇਹਨਾਂ ਦੀਆਂ ਤਿਆਰੀਆਂ ਇਸ ਵਾਰ ਵੀ ਲਿਫਟਿੰਗ ਦੇ ਦੌਰਾਨ ਵੀ ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ। ਸ਼ੈਲਰਾਂ ਨਾਲ ਅਲਾਟਮੈਂਟ ਨੂੰ ਲੈ ਕੇ ਤਾਲਮੇਲ ਸਾਰਾ ਹੋ ਚੁੱਕਾ।
ਬਾਰਦਾਨੇ ਦੀ ਡਿਮਾਂਡ ਕੀਤੀ ਵੀ ਦੁਕਾਨ ਤੱਕ ਪਹੁੰਚਣਾ ਚਾਹੀਦਾ, ਕੋਈ ਤੁਹਾਡਾ ਰਾਈਟ ਹੈ, ਉਹਨਾਂ ਰਾਈਟ ਹੈ, ਤੁਹਾਡੀ ਡਿਊਟੀ ਹੈ, ਕੀ ਕਹੋਗੇ?
ਨਹੀਂ, ਬਾਰਦਾਨਾ ਐਡਵਾਂਸ, ਮੇਰਾ ਆਪਣਾ ਹੀ ਮੰਨਣਾ ਹੈ ਕਿ ਬਾਰਦਾਨਾ ਜਿਹੜਾ ਹੈ ਉਹ ਐਡਵਾਂਸ ਆੜ੍ਹਤੀਆਂ ਕੋਲ ਪਹੁੰਚਣਾ ਚਾਹੀਦਾ ਹੈ।
ਜਦੋਂ 16 ਤਰੀਕ ਤੇ ਸਰਕਾਰ ਨੇ ਖਰੀਦਦਾਰੀ ਸ਼ੁਰੂ ਕਰਤੀ, ਫਿਰ ਬਾਰਦਾਨੇ ਦੀ ਅੱਜ ਤੱਕ ਇਹ ਇੰਨੇ ਦਿਨ ਬੀਤਣ ਤੋਂ ਬਾਅਦ ਸ਼ਿਕਾਇਤ ਕਿਉਂ ਆ ਰਹੀ?
10 ਦਿਨ ਬਾਅਦ।
ਕੌਣ ਜ਼ਿੰਮੇਵਾਰ ਹੈ?
ਇਹ ਸਾਰੀਆਂ ਚੀਜ਼ਾਂ ਦੇਖਣ ਹੀ ਅੱਜ ਇੱਥੇ ਆਏ ਸੀਗੇ ਔਰ ਜਿੰਨਾ ਕੁ ਮੈਨੂੰ ਮੇਰੇ ਧਿਆਨ ਚ ਲਿਆਂਦਾ ਆ ਸਾਡੇ ਜਿਹੜੇ ਅਫੀਸਰ ਸਾਹਿਬਾਨ ਹੈ ਕਿ ਇਹਦੇ ਚ ਕੋਈ ਮਤਲਬ ਹੋ ਸਕਦਾ ਇੱਕ ਅੱਧਾ ਦਿਨ ਦੀ ਡਿਲੇ ਹੋਈ, ਉਹਦਾ ਕਾਰਨ ਵੀ ਹੁੰਦਾ ਹੈ ਕਿ ਖਰੜ 'ਚ ਜਿਹੜੀ ਝੋਨੇ ਦੀ ਆਮਦ ਹੈ ਪ੍ਰੋਪਰ ਤਰੀਕੇ ਨਾਲ 1 ਤਰੀਕ ਤੋਂ, 1 ਅਕਤੂਬਰ ਤੋਂ ਹੀ ਸ਼ੁਰੂ ਹੋਣੀ ਹੈ। ਲੇਕਿਨ ਮੈਨੂੰ ਤਸੱਲੀ ਵੀ ਹੈ ਵੀ ਕਾਫੀ ਹੱਦ ਤੱਕ ਇਹਨਾਂ ਦੀਆਂ ਤਿਆਰੀਆਂ ਠੀਕ ਹੈ।
ਝੰਜੇੜੀ ਮੰਡੀ ਬਣ ਰਹੀ ਨਵੀਂ?
ਦੇਖੋ, ਪ੍ਰਪੋਜ਼ਲ ਆਲਰੇਡੀ ਅੰਡਰ ਕੰਸੀਡਰੇਸ਼ਨ ਹੈ ਔਰ ਜ਼ਰੂਰਤ ਵੀ ਹੈ। ਕੱਲ੍ਹ ਸਾਡੇ ਮਾਣਯੋਗ ਮੰਤਰੀ ਸਾਹਿਬ ਮੈਨੂੰ ਮਿਲੇ ਸੀਗੇ, ਸੀਐਮ ਹਾਊਸ ਸਾਡੀ ਇੱਕ ਮੀਟਿੰਗ ਸੀ, ਕਿਉਂਕਿ ਚੇਅਰਮੈਨ ਸਾਹਿਬ ਔਰ ਬਾਕੀ ਸਾਡੇ ਖਰੜ ਦੇ ਲੋਕਾਂ ਨੇ ਵੀ ਇਹ ਡਿਮਾਂਡ ਕੀਤੀ ਹੈ, ਵੱਖ-ਵੱਖ ਪਿੰਡਾਂ ਨੇ ਵੀ। ਸੋ ਪ੍ਰਪੋਜ਼ਲ ਅੰਡਰ ਕੰਸੀਡਰੇਸ਼ਨ ਔਰ ਹੋਪਫੁਲੀ ਜਲਦੀ ਜਿਹੜਾ ਨੋਟੀਫਿਕੇਸ਼ਨ ਹੋਵੇ।
ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਇਸ ਵਾਰੀ ਅਨਾਜ ਭੰਡਾਰ ਪੰਜਾਬ ਦੇ ਟਾਰਗੇਟ ਦੇ ਮੁਤਾਬਕ ਪੂਰਾ ਹੋਣ ਦੀ ਸੰਭਾਵਨਾ ਹੈ ਕੋਈ ਜਿਵੇਂ?
ਦੇਖੋ, ਇਸ ਤਰ੍ਹਾਂ ਹੈ ਵੀ ਅਨਾਜ ਭੰਡਾਰ ਪੰਜਾਬ ਨੂੰ ਤਾਂ ਨਹੀਂ ਦਿੱਕਤ ਹੋਣੀ, ਨੈਸ਼ਨਲ ਲੈਵਲ ਤੇ ਡੈਫੀਨੇਟਲੀ, ਕਿਉਂਕਿ ਸਾਡੇ ਤਿੰਨ ਜ਼ਿਲ੍ਹੇ ਤੇ ਘੱਟੋ ਘੱਟ ਬਹੁਤ ਜ਼ਿਆਦਾ ਵੱਡੇ ਸਤਰ ਤੇ ਨੁਕਸਾਨੇ ਗਏ ਆ। ਔਰ ਚਾਹੇ ਉਹ ਗੁਰਦਾਸਪੁਰ ਹੋਵੇ, ਪਠਾਨਕੋਟ ਹੋਵੇ, ਅੰਮ੍ਰਿਤਸਰ ਸਾਹਿਬ ਹੋਵੇ, ਤਰਨਤਾਰਨ ਤੋਂ ਲੈ ਕੇ ਫਿਰੋਜ਼ਪੁਰ ਵਾਲੀ ਬੈਲਟ, ਉਹਦੇ ਤੇ ਜ਼ਰੂਰ ਆਊਗੀ। ਪਰ ਲੇਕਿਨ ਸਰਕਾਰ ਅੱਜ ਵਿਧਾਨ ਸਭਾ ਦਾ ਸੈਸ਼ਨ ਵੀ ਸੱਦਿਆ ਹੈ ਇਸੇ ਮੁੱਦੇ ਤੇ ਔਰ ਸਾਡੀ ਕੋਸ਼ਿਸ਼ ਹੈ ਕਿ ਭਰਪਾਈ ਕਿਸਾਨਾਂ ਦੀ ਹੋ ਜੇ ਔਰ ਪੰਜਾਬ 'ਚ ਨਾ ਘੱਟੋ ਘੱਟ ਕਿਸੇ ਨੂੰ ਕੋਈ ਪਰੇਸ਼ਾਨੀ ਆਵੇ। ਬੀਜ ਜਿਹੜਾ ਹੈ, 5 ਲੱਖ ਏਕੜ ਨੂੰ ਕਣਕ ਦਾ ਬੀਜ ਜਿਹੜਾ ਹੈ, ਉਹ ਵੀ ਪੰਜਾਬ ਸਰਕਾਰ ਪ੍ਰੋਵਾਈਡ ਕਰਨ ਜਾ ਰਹੀ ਹੈ।
ਤੁਸੀਂ ਮੰਡੀ ਦਾ ਦੌਰਾ ਵੀ ਕੀਤਾ ਹੈ, ਕਾਫੀ ਲੰਮੇ ਸਮੇਂ ਤੋਂ ਸੜਕਾਂ ਕਾਫੀ ਖਰਾਬ ਸੀਗੀਆਂ, ਤੁਸੀਂ ਹੁਣ ਦੇਖਿਆ ਹੈ ਕਿ ਬਣਦੀਆਂ ਵੀ ਨੇ।
ਉਹ ਖਰੜ ਹਲਕੇ ਦੀਆਂ ਕਾਫੀ ਸੜਕਾਂ ਜਿਹੜੀਆਂ ਆ, ਉਹ ਪਾਸ ਹੋ ਚੁੱਕੀਆਂ ਆ ਪੰਜਾਬ ਸਰਕਾਰ ਵੱਲੋਂ, ਲੇਕਿਨ ਇਹ ਵੇਟ ਕੀਤੀ ਜਾ ਰਹੀ ਸੀ ਬਰਸਾਤ ਰੁਕਣ ਦੀ ਔਰ ਮੈਨੂੰ ਲੱਗਦਾ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਊਗਾ। ਡੈਫੀਨਿਟਲੀ ਕਾਫੀ ਕੰਮ ਹੋਣ ਵਾਲਾ ਔਰ ਮੈਂ ਪੂਰੀ ਇਹਦੇ ਪਰ ਆਸਵੰਦ ਹੈ ਕਿ ਅਗਲੇ 4-5 ਮਹੀਨੇ 'ਚ ਸੜਕਾਂ ਦਾ ਕੰਮ ਜ਼ਰੂਰ ਕੰਪਲੀਟ ਹੋ।
ਕੱਟ ਦੀ ਜਾਂ ਨਮੀ ਦੀ ਕੋਈ ਸਮੱਸਿਆ, ਗੱਲਬਾਤ ਕੋਈ? ਪਿਛਲੀ ਵਾਰ ਜਿਵੇਂ ਕੱਟ ਵੀ ਲੱਗਾ।
ਹਾਂ, ਦੇਖੋ, ਕੱਟ ਕਿਉਂ ਲੱਗਿਆ, ਉਹੀ ਤਾਂ ਮੈਂ ਤੁਹਾਨੂੰ, ਮੇਰਾ ਮਕਸਦ ਆਉਣ ਦਾ ਕੀ ਆ, ਅੱਜ ਜਿਹੜੀ ਗੱਲ ਸਾਰਿਆਂ ਨਾਲ ਕੀਤੀ ਆ, ਆੜ੍ਹਤੀਏ ਭਾਈਚਾਰੇ ਨਾਲ ਵੀ, ਕਿਸਾਨਾਂ ਨਾਲ ਵੀ, ਉਹ ਜਿਹੜਾ ਐਕਸਪਲੋਇਟੇਸ਼ਨ ਹੋਈ ਆ, ਉਹ ਨਾ ਹੋਵੇ, ਉਹ ਇਨਸ਼ੋਰ ਕਰਨ ਵਾਸਤੇ ਆ।
ਲਾਸਟ ਕੁਐਸਚਨ ਹਟ ਕੇ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ ਇਹ ਦਸੰਬਰ 'ਚ ਪੋਸਟਪੋਨ ਹੋ ਗਈਆਂ, ਕੀ ਕਹੋਗੇ? ਅਕਤੂਬਰ 'ਚ ਡਿਊ ਸੀਗੀਆਂ, 5 ਅਕਤੂਬਰ ਤੱਕ ਸੀ, ਉਹ ਦਸੰਬਰ ਤੱਕ ਪੋਸਟਪੋਨ ਹੋ ਗਈਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਵੀ ਜਿਹੜੇ ਹੜ੍ਹਾਂ ਕਰਕੇ ਹਾਲਾਤ ਬਣੇ ਆ, ਇਸ ਟਾਈਮ ਸਭ ਤੋਂ ਪ੍ਰਾਇਓਰਟੀ ਦੀ ਜਿਹੜੀ ਜ਼ਰੂਰਤ ਹੈ, ਉਹ ਹੈ ਪੰਜਾਬ ਦੇ ਜਿਹੜੇ ਲੋਕਾਂ ਦੀ ਮੁੜ ਵਸੇਬੇ ਦੇ ਮਸਲਾ ਹੈ, ਉਹ ਸਭ ਤੋਂ ਪ੍ਰਾਇਓਰਟੀ, ਉਹ ਸਰਕਾਰ ਉਹਦੇ ਤੇ ਲੱਗੀ।